ਅਰਜ਼ ਇਹ ਹੈ ਜੀ ਕਿ ਗਵਰਨਰ ਦੀ ਸੀਟ ਵੈਸੇ ਤੇ ਧਿਆਨ ਨਾਲ ਦੇਖਿਆ ਜੇ ਜ਼ਰੂਰਤ ਨਹੀਂ ਗੀ ਮੇਰੇ ਹਿਸਾਬ ਸੇ।
ਨਹੀਂ ਜ਼ਰੂਰਤ, ਓਕੇ।
ਉਹਦਾ ਕਾਰਨ ਹੈ ਕਿ ਸੁਪਰੀਮ ਕੋਰਟ ਦਾ ਜਾਂ ਹਾਈ ਕੋਰਟ ਦਾ ਜੱਜ ਨੂੰ ਰੱਖਣਾ ਚਾਹੀਦਾ, ਕਿਉਂਕਿ ਐਮਰਜੈਂਸੀ ਵੇਲੇ ਕਿਸੇ ਦੀ ਲੋੜ ਪਏ ਤੇ ਉਹ ਆਪਰੇਟ ਕਰੇ ਇਹਨੂੰ, ਕਿਉਂਕਿ ਇਹ ਬਹੁਤੀ ਇੰਟਰਫੇਰੈਂਸ ਉੱਥੇ ਹੁੰਦੀ ਪਈ ਹੈ, ਤੁਸੀਂ ਵੇਖ ਹੀ ਰਹੇ ਹੋ, ਜਿੱਥੇ ਸੈਂਟਰ ਦੀ ਆਪਣੀ ਪੋਜੀਸ਼ਨ ਨਹੀਂ ਗੀ ਤੇ ਉਹ ਆਪਣੇ ਇੱਕ ਪੰਗਾ ਲੈਣ ਵਾਸਤੇ ਕੋਈ ਨਾ ਕੋਈ ਪੁਆਇੰਟ ਛੇੜਦੇ ਰਹੇ।
ਹੂੰ ਹੂੰ ਹੂੰ
ਤੇ ਉਹ ਹੋਰ ਕਿਧਰੇ ਤੁਸੀਂ ਵੇਖੋ ਕਿ ਇੰਨੀ ਪ੍ਰੋਬਲਮ ਨਹੀਂ ਪੈ ਰਹੀ, ਜਿੱਥੇ ਆਪੋਜੀਸ਼ਨ ਹੈਗੀ ਹੈ, ਦੂਸਰੀਆਂ ਪਾਰਟੀਆਂ, ਉੱਥੇ ਹੀ ਪ੍ਰੋਬਲਮ ਪੈ ਰਹੀ ਹੈ। ਮੇਰੇ ਹਿਸਾਬ ਸੇ ਸੀਟ ਦੀ ਲੋੜ ਨਹੀਂ ਹੈ ਜੇ ਪ੍ਰੋਵਿੰਸ ਨੂੰ ਚਲਾਉਣਾ ਹੈ।
ਹੂੰ ਹੂੰ
ਹਾਲੇ ਕਿ ਮੋਦੀ ਸਾਹਿਬ ਨੇ ਕੱਲ ਕਿਹਾ ਵੀ ਹੈ ਕਿ ਸਟੇਟਾਂ ਨੂੰ ਇਨਕਰੀਜ਼ ਕਰਾਂਗੇ ਤੇ ਸੈਂਟਰ ਦੀ ਇੰਕਰੀਜ਼ਮੈਂਟ ਹੋਏਗੀ, ਪਰ ਇਹ ਜਿਹੜੇ ਵਿਚਲੇ ਬੰਦੇ ਰੱਖੇ ਹੈ ਇਹਨਾਂ ਨੇ, ਇਹ ਇਨਕਰੀਜ਼ ਹੋਣ ਨਹੀਂ ਦੇਣਗੇ ਕਦੀ ਵੀ।
ਹੂੰ ਹੂੰ
ਇਸ ਕਰਕੇ ਇਹਨਾਂ ਨੂੰ ਮੇਰੇ ਹਿਸਾਬ ਸੇ ਹਟਾ ਦੇਣਾ ਚਾਹੀਦਾ।
ਹਾਂ,
Thank you.
ਹਟਾ ਕੇ ਤੇ ਫਿਰ ਕੀ ਅਧਿਕਾਰ ਕਿਹਨੂੰ ਦੇਣ ਵੀ ਜੇ ਸਟੇਟ ਗਵਰਨਮੈਂਟ ਕੋਲੈਪਸ ਕਰ ਜਾਏ ਤਾਂ ਉਹਦੇ ਤੇ ਫੈਸਲਾ ਕੌਣ ਕਰੇ ਫਿਰ?
ਮੈਂ ਤੁਹਾਨੂੰ ਦੱਸ ਰਿਹਾ ਨਾ, ਹਾਈ ਕੋਰਟ ਦਾ ਕੋਈ ਜੱਜ ਜਾਂ ਜਸਟਿਸ ਜਾਂ ਸੁਪਰੀਮ ਕੋਰਟ ਦਾ ਰੱਖ ਕੇ ਉਹਨੂੰ ਉਹ ਹੈਂਡਲ ਕਰੇ ਇਹਨੂੰ, ਇਹ ਕੋਈ ਵੱਡੀ ਗੱਲ ਨਹੀਂ।
ਚੀਫ ਜਸਟਿਸ।
ਹੋਰ ਇਹਨਾਂ ਦਾ ਬੇਸਿਕਲੀ ਕੰਮ ਕੀ ਹੈ ਜੀ?
ਹਾਂ ਹਾਂ ਹਾਂ
ਹੋਰ ਬੇਸਿਕਲੀ ਕੋਈ ਕੰਮ ਹੈ ਹੀ ਨਹੀਂਗਾ, ਸਿਰਫ ਬਿੱਲਾਂ ਨੂੰ ਅਪਰੂਵ ਕਰਨਾ ਉਹ ਚੀਫ ਜਸਟਿਸ ਕਰ ਸਕਦਾ।
ਹਾਂ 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 ਹਾਂ
ਅਗਰ ਉਹ ਜੇ ਵਾਕਈ ਸਟੇਟਾਂ ਨੂੰ ਇੰਕਰੀਮੈਂਟ ਚਾਹੁੰਦੇ ਹੋ ਕਿ ਸਟੇਟਾਂ ਇਨਕਰੀਜ਼ ਕਰਨ, ਤੇ ਬੈਸਟ ਤਰੀਕਾ ਹੈਗਾ।
ਹੂੰ ਹੂੰ ਬਿਲਕੁਲ ਠੀਕ ਹੈ।